ਲਓ ਵੀ ਮਿੱਤਰੋ, ਅੱਜ ਆਪਾਂ ਤੁਹਾਨੂੰ ਮਿਲਾਉਣੇ ਆ ਰਾਮ ਧੂੜਕੋਟ ਦੇ ਨਾਲ। ਇਹ ਬਾਈ ਕੋਲੇ ਬਹੁਤ ਲੰਬਾ ਤਜਰਬਾ ਹੈ, ਕਾਫੀ ਲੰਬੇ ਸਮੇਂ ਤੋਂ ਇਹ ਘੋੜੇ ਘੋੜੀਆਂ ਰੱਖ ਰਿਹਾ ਤੇ ਵਪਾਰ ਵੀ ਕਰ ਰਿਹਾ। ਜਿਹੜੀ ਵੱਡੀ ਗੱਲ ਬਾਈ ਰਾਮ ਧੂੜਕੋਟ ਨੂੰ ਮਿਲ ਕੇ ਮੈਨੂੰ ਮਹਿਸੂਸ ਹੋਈ, ਬਾਈ ਇਮਾਨਦਾਰ ਬਹੁਤ ਹੈ। ਬਾਈ ਦੀ ਇਮਾਨਦਾਰੀ ਦਾ ਪਤਾ ਮੈਨੂੰ ਉਦੋਂ ਲੱਗਿਆ ਜਦੋਂ ਮੈਨੇ ਘੋੜਿਆਂ ਦੀ ਵੀਡੀਓ ਬਣਾ ਰਿਹਾ ਸੀ। ਬਾਈ ਨੇ ਜਿਹੜੇ ਘੋੜੇ ਦੀ ਜਿਹੜੀ ਬਲੱਡ ਲਾਈਨ ਹੈ ਉਹ ਸਾਫ਼ ਸ਼ਬਦਾਂ 'ਚ ਦੱਸ ਦਿੱਤਾ ਵੀ ਇਹ ਆਹ ਘੋੜਾ ਆਹ ਬਲੱਡ ਲਾਈਨ ਦਾ। ਤੇ ਜਿੱਥੋਂ ਮੈਨੂੰ ਇਮਾਨਦਾਰੀ ਦਾ ਪਤਾ ਲੱਗਿਆ ਵੀ ਜਿਹੜੇ ਇਹਦੇ ਕੋਲੇ ਵਛੇਰੇ ਵਛੇਰੀਆਂ ਸੇਲ 'ਤੇ ਲਾਏ ਹੋਏ ਆ, ਉਹਦਾ ਬਾਈ ਨੇ ਸਾਫ਼ ਸ਼ਬਦਾਂ 'ਚ ਕਹਿਤਾ, ਜਿਹਦੀ ਬਲੱਡ ਲਾਈਨ ਦਾ ਨਹੀਂ ਪਤਾ ਇਹਨੂੰ, ਇਹਨੇ ਸਾਫ਼ ਬੋਲਤਾ ਵੀ ਇਹਦਾ ਆਪਾਂ ਨੂੰ ਪਤਾ ਨਹੀਂ, ਅਨਨੋਨ ਆ ਇਹ। ਤੁਸੀਂ ਇਹ ਵਛੇਰੇ ਨੂੰ ਵਛੇਰੀ ਨੂੰ ਦੇਖ ਕੇ ਪਰਖ ਕੇ ਗਾਹਕ ਲਿਜਾ ਸਕਦਾ, ਪਰ ਇਹਦੀ ਕੋਈ ਆਪਣੇ ਕੋਲੇ ਪ੍ਰੂਫ ਨਹੀਂ ਹੈਗੀ। ਇਹ ਗੱਲ ਬਾਈ ਦੀ ਮੈਨੂੰ ਬਹੁਤ ਵਧੀਆ ਲੱਗੀ ਤੇ ਇਮਾਨਦਾਰੀ ਦੀ ਮਿਸਾਲ ਆ ਬਾਈ। ਤੇ ਆਓ ਆਪਾਂ ਰਾਮ ਧੂੜਕੋਟ ਦੇ ਬਾਈ ਨਾਲ ਗੱਲਬਾਤ ਕਰਦੇ ਹਾਂ ਤੇ ਇਹਦੇ ਘੋੜੇ ਘੋੜੀਆਂ ਤੁਹਾਨੂੰ ਦਿਖਾਉਣੇ ਆ ਤੇ ਜਿਹੜੇ ਸੇਲ ਤੇ ਆ ਉਹ ਵੀ ਦਿਖਾਵਾਂਗੇ, ਤੇ ਉਹ ਤੋਂ ਬਿਨਾਂ ਆਪਾਂ ਹੋਰ ਵੀ ਘੋੜੇ ਘੋੜੀਆਂ ਹੋਰ ਬਾਈ ਹੁਣਾਂ ਨਾਲ ਮੁਲਾਕਾਤ ਕਰਾਂਗੇ ਜਿਹੜੇ ਵੇਚਣ ਵਾਲੇ ਆ ਜਾਂ ਮੇਲ ਕਰਾਉਣ ਵਾਲੇ ਆ। ਆਓ ਫਿਰ ਆਪਾਂ ਗੱਲਬਾਤ ਕਰਦੇ ਹਾਂ ਬਾਈ ਰਾਮ ਧੂੜਕੋਟ ਦੇ ਨਾਲ।
ਮੰਡੀ ਦੇ ਵਿੱਚ ਰਾਮ ਧੂੜਕੋਟ ਕੋਲ, ਇਹ ਆਪਣੇ ਪਿੰਡੋਂ ਆ ਮੁੰਡਾ ਤੇ ਦੋਸਤ ਵੀ ਮੇਰਾ ਮਿੱਤਰ ਹੈ ਜੀ, ਤੇ ਇਹਨਾਂ ਗੱਲਬਾਤ ਕਰਾਂਗੇ ਘੋੜਿਆਂ ਵਾਲੇ। ਬਾਈ ਰਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਰਾ, ਹੋ ਠੀਕ ਠਾਕ ਆ ਵੀਰ?
ਵਧੀਆ ਵਧੀਆ, ਤੁਸੀਂ ਦੱਸੋ ਮੰਡੀ ਵਧੀਆ ਸਹੀ ਆ, ਪਹਿਲੀ ਵਾਰ ਆਏ ਆ ਆਪਾਂ ਨੂੰ।
ਕਿੱਦਾਂ ਲੱਗਿਆ ਮੰਡੀ ਦਾ ਮਾਹੌਲ ਭਰਾ? ਹਾਂਜੀ ਹਾਂ।
ਤੇ ਇਹ ਘੋੜੇ ਦਾ ਕੀ ਨਾਮ ਆ ਬਾਈ?
ਇਹ ਰਾਜਵੀਰ ਵੀਰ।
ਰਾਜਵੀਰ। ਤੇ ਇਹਦਾ ਬਲੱਡ ਲਾਈਨ ਕੀ ਆਪਣੀ?
ਇਹ ਗੈਂਬਲਰ ਦਾ ਬੱਚਾ ਜੀ, ਅਲੀਸ਼ਾਨ ਦਾ ਬੱਚਾ ਜੀ।
ਅਲੀਸ਼ਾਨ ਦਾ ਪੋਤਾ, ਗੈਂਬਲਰ ਦਾ ਬੱਚਾ ਹੈ।
ਪੋਤਾ ਗੈਂਬਲਰ ਦਾ ਬੱਚਾ ਜੀ। ਹਾਂਜੀ।
ਤੇ ਇਹਦੀ ਹਾਈਟ ਕਿੰਨੀ ਆ?
ਇਹਦੀ 65 ਪਲੱਸ ਆ ਜੀ।
65 ਪਲੱਸ ਠੀਕ ਹੈ।
ਕਹਿੰਦੇ ਜਿੰਨੀ ਮਰਜ਼ੀ ਕਰੋ।
ਤੇ 65 ਪਲੱਸ ਹਾਈਟ ਤੇ ਇਹਦਾ ਏਜ ਕਿੰਨੀ, ਇਹਦੀ ਉਮਰ ਕਿੰਨੀ ਹੈ?
6.5 ਸਾਲ ਦੀ ਵੀਰੇ।
6.5 ਸਾਲ ਦਾ। ਤੇ ਹੁਣ ਤੁਸੀਂ ਇਹ ਘੋੜੀਆਂ Meet ਕਰਾਉਣੀ ਕਿ ਸੇਲ ਤੇ ਵੀ?
ਨਹੀਂ, ਕ੍ਰਾਸਿੰਗ ਬਾਈ, ਦਿਖਾਉਣ ਲਈ ਲਿਆਏ ਮੰਡੀ ਬਸ।
ਹਾਂ, ਦਿਖਾਉਣ ਲਈ। ਤੇ ਘੋੜੀ ਘਾੜੀ ਤਾਂ Meet ਕੀ ਰੱਖਿਆ ਪ੍ਰਾਈਸ?
ਹਾਂ ਹਾਂ, ਕ੍ਰਾਸਿੰਗ। ਇਹ 31,000 ਰੁਪਏ।
31,000 ਰੁਪਿਆ।
ਹਾਂਜੀ।
ਤੇ ਹੋਰ ਇਹਦੇ ਬੱਚੇ ਬੁੱਚੇ ਕਿਵੇਂ ਆ ਰਹੇ ਆ, ਹੈਗੇ ਬੱਚੇ?
ਬੱਚੇ ਵੀਰੇ ਪ੍ਰੋਪਰ ਇੱਕ ਬੱਚੀ ਮੰਡੀ ਆਪਣੇ ਕੋਲ ਇੱਥੇ ਲਿਆਂਦੀ ਹੈ, ਬਾਕੀ ਇੱਕ ਬੱਚਾ ਘਰੇ ਆ। ਆਹ ਬੱਚੀ ਵੀਰੇ।
ਆਹ ਬੱਚੀ ਹੈ, ਕਿੰਨੇ ਟਾਈਮ ਦੀ ਇਹ?
7 ਮਹੀਨੇ ਦੀ ਵੀਰੇ, ਤਿੰਨ ਪੈਰ ਸਫੇਦ, ਮੱਥੇ ਬਲੇਜ਼, ਤੇਲੀਆ ਕਮਾਲ।
ਹਾਂ, 7 ਮਹੀਨਿਆਂ ਦੀ ਬੱਚੀ ਹੈ।
ਹਾਂਜੀ।
ਤੇ ਆਹ ਕਿਹਦੇ ਆ ਬੱਚੇ ਵੀਰੇ?
ਇਹ ਵੀਰੇ ਜੈਰਾਜ ਦੀ ਬੱਚੀ ਹੈ, ਦੇਵਰਾਜ ਦੀ ਪੋਤੀ ਆ।
ਠੀਕ ਹੈ।
ਉਹ ਬਾਜ ਦੀ ਆ, ਲਾਲ ਰਤਨ ਦੀ ਪੋਤੀ ਹੈ।
ਇਹ ਸੇਲ ਤੇ ਹੈਗੇ ਆ?
ਹਾਂ, ਤਿੰਨੇ ਬੱਚੀਆਂ ਸੇਲ ਲਈ ਆ ਭਰਾ।
ਠੀਕ ਹੈ। ਪ੍ਰਾਈਸ ਕੀ ਇਹਨਾਂ ਦੇ?
ਇਹਦਾ ਪ੍ਰਾਈਸ ਵੀਰੇ 2.5 ਲੱਖ ਰੁਪਏ ਜੀ।
2.5 ਲੱਖ। ਇਹਦੀ ਉਮਰ ਕਿੰਨੀ ਹੈ?
7 ਮਹੀਨੇ ਵੀਰੇ।
ਤੇ ਇਹਦੀ ਹਾਈਟ ਕਿੰਨੀ?
ਇਹਦੀ ਹਾਈਟ ਵੀਰੇ ਹੋਊਗੀ 55 ਇੰਚ।
55। ਤੇ ਆਹ ਵਾਲੀ?
ਇਹ ਵੀ 7 ਮਹੀਨੇ ਦੀ ਬੱਚੀ ਹੈ।
ਸਾਈਡ ਤੋਂ ਆ ਬਾਈ।
ਇਹ ਵੀ 7 ਮਹੀਨੇ ਦੀ ਆ।
ਇਹ ਵੀ 7 ਮਹੀਨੇ ਦੀ ਵੀਰੇ।
ਇਹਦਾ ਕੀ ਪ੍ਰਾਈਸ ਰੱਖਿਆ ਆਪਾਂ?
ਇਹਦਾ ਵੀਰੇ 3 ਲੱਖ ਰੁਪਏ ਜੀ।
3 ਲੱਖ।
ਹਾਂਜੀ।
ਤੇ ਇਹਦੀ ਹਾਈਟ?
ਇਹਦੀ ਬਸ 55 56 ਹੋਊ ਭਰਾ।
55 56।
ਹਾਂਜੀ
ਤੇ ਉਹ ਜਿਹੜੀ ਬਲੈਕ ਚ ਆ?
ਹਾਂ, ਉਹਦੀ ਉਮਰ ਹੈਗੀ 10 ਮਹੀਨੇ ਜੀ।
ਠੀਕ ਹੈ।
ਉਹ ਜੈਰਾਜ ਦੀ ਬੱਚੀ, ਦੇਵਰਾਜ ਰਣੀਏ ਦੀ ਪੋਤੀ ਹੈ ਵੀਰੇ।
ਦੇਵਰਾਜ ਰਣੀਏ ਦੀ ਪੋਤੀ, ਜੈਰਾਜ ਦੀ ਬੱਚੀ ਆ।
ਹਾਂਜੀ, ਜੈਰਾਜ ਦੀ ਬੱਚੀ।
ਠੀਕ ਹੈ। ਤੇ ਇਹਦੀ ਹਾਈਟ ਜ਼ਿਆਦਾ ਹਨਾ?
ਇਹਦੀ ਵੀਰੇ ਹੋਊ 56 57।
57 57 ਦੀ ਹੈਗੀ ਆ।
ਹਾਂ ਯਾਰ,
ਤੇ ਹੋਰ ਆਪਣੇ ਕੋਲੇ ਕਿਹੜੇ ਘੋੜੇ ਆ ਬਾਈ?
ਘੋੜੇ ਵੀਰੇ ਇੱਕ ਵੀਰੇ ਪਰਲੇ ਪਾਸੇ ਲਾਲ ਰਤਨ ਦਾ ਬੱਚਾ ਜੀ ਆਪਣੇ ਕੋਲ।
ਬਾਈ ਤੇਰਾ ਘੋੜਾ ਬਹੁਤ ਸੋਹਣਾ, ਇਹਦੀ ਡਿਮਾਂਡ ਬਹੁਤ ਹੋਊ।
ਬਾਈ ਜੀ ਡਿਮਾਂਡ ਤਾਂ ਉੱਪਰ ਆਪਣਾ ਫੈਲ ਲਈ, ਸ਼ੌਂਕ ਲਈ ਰੱਖਿਆ, ਬਰੀਡਿੰਗ ਲਈ ਰੱਖਿਆ ਚੱਲਤਾ ਉਹਦੇ।
ਅੱਛਾ ਅੱਛਾ, ਠੀਕ ਹੈ, ਠੀਕ ਆ।
ਬਾਕੀ ਅੱਡੋ ਅੱਡੀ ਹੁੰਦਾ ਆਪਣੇ, ਮੰਨ ਲਓ ਅੰਦਰੋਂ ਜਿਵੇਂ ਕਹਿੰਦਾ ਚਾਹੁਣ ਵਾਲੀ ਚੀਜ਼ ਆ, ਪਿਆਰ ਨਾਲ ਚੱਲਦਾ ਹੈ।
ਹਾਂ ਹਾਂ। ਤੇ ਬਾਈ ਰਾਮ, ਜੇ ਮੰਨ ਕੇ ਚਲੋ ਕੋਈ ਬੰਦਾ ਦੂਰ ਤੋਂ ਆਉਂਦਾ ਤੇ ਉਹਦੇ ਕੋਈ ਰਿਹਾਇਸ਼ ਰੂਸ਼ ਤਾਂ ਹੈਗਾ ਤੁਹਾਡੇ ਕੋਲ ਪ੍ਰੋਪਰ?
ਹਾਂਜੀ ਹਾਂਜੀ ਵੀ ਰੱਖਾਂਗੇ ਘੋੜੀ, ਅਗਲੇ ਸਟੇਬਲ ਕਰਾਂਗੇ। ਜੇ ਕੋਈ ਬਾਹਰਲੀ ਉਦੋਂ ਵੀ ਭਰਾ ਕੋਈ ਗੱਭਣ ਚੈੱਕ ਪਾਸ ਵੀ ਰੱਖੂਗਾ, ਉਹ ਵੀ ਕਰਾ ਕੇ ਦੇਵਾਂਗਾ, ਉਹਦਾ ਚਾਰਜ ਅੱਡ ਲੱਗੂਗਾ, ਉਹਦਾ ਚਾਰਜ ਅਲੱਗ।
ਠੀਕ ਹੈ, ਉਹਦਾ ਅਲੱਗ ਤੋਂ ਚਾਰਜ ਲੱਗੂਗਾ, ਉਹ ਤੁਹਾਡੇ ਨਾਲ ਰਾਬਤਾ ਕਾਇਮ ਕਰ ਲਓ।
ਹਾਂ ਹਾਂ, ਉਹਦਾ
ਤੇ ਦੂਸਰਾ ਘੋੜਾ ਕਿਹੜਾ ਦਿਖਾਓ ਬਾਈ?
ਲਾਲ ਬਰਾਟ ਵੀਰੇ,
ਲਾਲ ਬਲੱਡ। ਤੇ ਇਹ ਕਿਹਦਾ ਬੱਚਾ ਹੈ?
ਇਹ ਲਾਲ ਰਤਨ ਦਾ ਬੱਚਾ ਬਾਈ, ਮਾਂ ਦੀ ਫੌਜੀ ਦੀ, ਆਪਣੇ ਘਰ ਦੀ ਹੋਮ ਬਰੀਡ ਆ ਜੀ।
ਹੋਮ ਬਰੀਡ ਘਰ ਦੀ ਆਪਣੀ।
ਹਾਂ ਹਾਂਜੀ ਹਾਂਜੀ।
ਇਹਦੀ ਹਾਈਟ ਕਿੰਨੀ ਹੈ ਬਾਈ ਜੀ?
ਇਹਦੀ ਬਈ 34 ਮਹੀਨੇ, ਦੋ ਦੰਦ, 64 ਇੰਚ ਆ ਜੀ, ਦੋ ਦੰਦ ਹੋ ਗਿਆ, ਦੰਦ ਹੋ ਗਿਆ।
34 ਮਹੀਨੇ, ਦੋ ਦੰਦ ਹੋ ਗਏ, ਦੰਦ ਹੋ ਗਿਆ ਤੇ ਠੀਕ ਹੈ, ਠੀਕ ਹੈ।
ਹਾਂ, ਹਾਈਟ 64 ਇੰਚ ਕਰ ਗਿਆ ਵੀਰੇ। ਹਾਂਜੀ, ਅਰੇ ਇਹਦਾ ਵੀਰੇ ਵਧਣ ਫੁੱਲਣ ਦਾ ਟਾਈਮ ਸਮਾਂ ਬਹੁਤ ਪਿਆ।
ਹਾਂ, ਇਹਦਾ ਟਾਈਮ ਹੈ। ਇਹਦਾ ਤਾਂ ਨਹੀਂ ਕੋਈ ਸੇਲ ਸੂਲ ਦਾ ਕੋਈ ਜਾਂ ਹੋਰ ਕੋਈ ਮੀਟ ਦਾ
ਨਹੀਂ, ਮੀਟਿੰਗ ਵੀ ਚਾਲੂ ਹੈ ਭਰਾ।
ਚਾਲੂ ਆ?
ਹਾਂਜੀ ਹਾਂਜੀ।
ਇਹਦਾ ਕੀ ਪ੍ਰਾਈਸ ਰੱਖਿਆ?
ਇਹਦਾ 21,000 ਰੁਪਏ ਵੀਰੇ।
21,000 ਰੁਪਇਆ।
ਹਾਂਜੀ ਹਾਂ।
ਤੇ ਇਹਦੇ ਅੱਗੇ ਬੱਚੇ ਬੁੱਚੇ ਤਾਂ ਨਹੀਂ ਆਏ? ਤਾਂ ਛੋਟਾ ਹੀ ਆ ਨਾ?
ਨਹੀਂ ਨਹੀਂ, ਹਜੇ ਤਾਂ ਵੀਰੇ ਸ਼ਾਇਦ ਚਾਲੂ ਕਰਿਆ ਭਰਾ, ਇਹਦਾ ਸਰਵਿਸ ਚਾਲੂ ਕਰੀਏ ਤਾਂ ਪਿੱਛੇ ਜਾਨਵਰ।
ਹਾਂ, ਛੋਟਾ ਹੀ ਹੈ, ਛੋਟਾ ਹੀ ਹੈ। ਤੇ ਹੋਰ ਵੀ ਆਪਣੇ ਕੋਲ ਪਿੱਛੇ ਆਪਣੇ ਹੀ ਆਹ ਸੇਲ ਤੇ ਹੈ ਬਾਈ?
ਹਾਂ ਬਈ, ਸੇਲ ਵਾਲੇ ਹੈਗੇ। ਹਾਂਜੀ ਵੀਰੇ, ਸੇਲ ਵਾਸਤੇ ਆ।
ਇਹਦੀ ਕਿੰਨੀ ਏਜ ਆ?
ਇਹਦੇ ਵੀਰੇ ਦੋ ਦੰਦ ਦੇ ਵੀ।
ਠੀਕ ਆ।
ਹਾਂਜੀ ਹਾਂ।
ਤੇ
ਇਹਨੂੰ ਚੰਬੀਆਂ ਚ ਕਹਿ ਦਿੰਦੇ ਵੀਰੇ ਆਪਣੇ ਪੰਜਾਬੀ ਚ ਵੀ ਚੰਬੀ ਆ, ਚੰਬੀ।
ਚੰਬੀਆਂ ਚ ਕਹਿੰਦੇ ਆ।
ਹਾਂ, ਹਾਈਟ ਵੀਰੇ ਸੋਹਣੇ 60 ਇੰਚ ਆ ਵੀਰਾ, ਬਾਕੀ ਸਕੀਨ ਸਕੂਨ ਬਹੁਤ ਆ।
ਠੀਕ ਆ, ਠੀਕ ਹੈ। ਹਾਈਟ ਹੂਟ ਕਿਵੇਂ ਆ ਇਹਦੀ? 60 ਇੰਚ। ਸਕੀਨ ਬਹੁਤ ਆ। ਤੇ ਇਹਦਾ ਪ੍ਰਾਈਸ ਕੀ ਰੱਖਿਆ ਬਾਈ ਸੇਲ ਨੂੰ?
ਹਾਂਜੀ ਹਾਂ। ਇਹਦਾ ਵੀਰੇ 1,80,000 ਰੁਪਇਆ।
1,80,000।
ਹਾਂਜੀ ਹਾਂ।
ਫਿਕਸ ਆ ਕੋ ਥੋੜਾ ਬਹੁਤ ਮਤਲਬ ਮਾਨ ਤਾਨ ਜਦੋਂ ਵੀ ਆਊ ਕਿਸੇ ਚ ਵੀ।
ਥੋੜਾ ਬਹੁਤਾ ਮਾਨਤਾਨ ਹੋ ਜੂ ਭਰਾ। ਹਾਂ ਹਾਂ, ਆਓ ਸੱਜਣ ਮਿੱਤਰ ਹੋ।
ਹਾਂ ਹਾਂ। ਤੇ ਆਹ ਵਾਲੇ ਆਪਣੇ ਬਾਈ ਬੱਚੇ, ਇਹ ਵੀ ਸੇਲ ਤੇ ਆ?
ਇਹ ਬੱਚੇ ਆ ਵੀਰੇ ਇੱਕ। ਹਾਂਜੀ ਹਾਂ ਵੀਰੇ।
ਤੇ ਆਹ ਬੱਚਾ?
ਇਹ ਬੱਚਾ ਵੀਰੇ ਹੋਊਗਾ 7 ਕੁ ਮਹੀਨੇ ਦਾ ਤਕਰੀਬਨ ਲਗਭਗ।
ਠੀਕ ਹੈ। ਇਹ ਬੱਚਾ ਕਿਹਦਾ ਬਾਈ?
ਇਹ ਵੀਰੇ ਅਨਨੋਨ ਹੀ ਆ।
ਅਨਨੋਨ ਆ।
ਹਾਂਜੀ ਹਾਂ।
7 ਮਹੀਨੇ ਦੇ। ਇਹਦੀ ਹਾਈਟ ਕਿੰਨੀ ਹੈ?
ਹਾਈਟ ਵੀਰੇ ਹੋਊ 56 ਕੁ ਇੰਚ ਦੀ।
56 ਕੁ ਇੰਚ। ਤੇ ਇਹਦਾ ਕੀ ਪ੍ਰਾਈਸ ਰੱਖਿਆ ਆਪਾਂ?
ਇਹ ਲੱਖ ਰੁਪਇਆ ਭਰਾ।
ਲੱਖ ਰੁਪਇਆ। ਤੇ ਆਹ ਵਾਲਾ?
ਇਹ ਬੱਚੀ ਆ ਵੀਰੇ।
ਇਹ ਬੱਚੀ ਆ।
ਹਾਂਜੀ।
ਤੇ ਇਹਦੀ ਹਾਈਟ ਜ਼ਿਆਦਾ ਉਹਦੇ ਨਾਲੋਂ ਹਨਾ?
ਇਹਦੇ ਨਾਲੋਂ ਜ਼ਿਆਦਾ ਵੀਰੇ, ਇਹ ਥੋੜੀ ਉਮਰ ਜੀ ਵੱਡੀ ਉਹਦੇ ਨਾਲ ਬਈ, ਇਹ ਸਾਲ ਕੁ ਦੀ ਆ।
ਹਾਂ, ਇਹਦੀ ਸਾਲ ਦੀ ਆ। ਤੇ ਇਹਦਾ ਕੀ ਪ੍ਰਾਈਸ ਰੱਖਿਆ ਆਪਾਂ ਬਾਈ?
ਹਾਂਜੀ ਹਾਂ। ਇਹਦਾ ਵੀਰੇ 85,000 ਰੁਪਇਆ।
85,000। ਤੇ ਉਹ ਪਰਲੇ ਵੀ ਸੇਲ ਤੇ ਦੋਨੇ ਆ?
ਹਾਂ, ਉਹ ਬਸ਼ੇਰੀ ਆ, ਇੱਕ ਬਸ਼ੇਰਾ ਵੀਰੇ।
ਇਹ ਬਸ਼ੇਰੀ ਹੈ ਜਿਹੜੀ ਇਹਦੀ?
ਇਹ ਬਸ਼ੇਰੀ ਆ ਵੀਰੇ।
ਅੱਛਾ ਅੱਛਾ। ਇਹ ਕਿੰਨੀ ਏਜ ਹੈ ਇਹਦੀ?
ਇਹ 10 ਮਹੀਨੇ ਭਰਾ।
10 ਮਹੀਨੇ। ਤੇ ਹਾਈਟ?
ਹਾਈਟ ਵੀਰੇ ਹੋਊਗੀ ਇਹਦੀ 56 ਕੁ ਇੰਚ।
5 ਇੰਚ। ਇਹਦਾ ਕੋਈ ਪਤਾ ਬਲੱਡ ਲਾਈਨ ਦਾ ਕਿਵੇਂ ਆ?
ਹਾਂਜੀ ਵੀਰੇ, ਆਪਾਂ ਨੂੰ ਆਪਾਂ ਤਾਂ ਪਤਾ ਖਰੀਦ, ਆਪਾਂ ਗਾਂਹ ਮਾਲਕਾਂ ਨੇ ਅਰਜਨ ਦੀ ਕਹਿ ਕੇ ਦਿੱਤੀ ਆ, ਬਾਕੀ ਹਾਂ ਰੌਲੀ ਵਾਲੇ ਦੀ, ਪਰ ਆਪਣੇ ਕੋਲ ਕੋਈ ਪ੍ਰੂਫ ਹੈ ਨਹੀਂ ਇਹਦਾ।
ਅਰਜਨ ਦੀ।
ਆਪਾਂ ਨੂੰ ਜਿਵੇਂ ਭਰਾਵਾਂ ਨੇ ਗਾਂਹ ਕਹਤਾ, ਆਪਾਂ ਉਵੇਂ ਗਾਂਹ ਕਹਤਾ ਕਰ।
ਠੀਕ ਆ, ਠੀਕ ਠੀਕ ਆ, ਠੀਕ ਆ।
ਹਾਂਜੀ।
ਤੇ ਇਹਦਾ ਕੀ ਪ੍ਰਾਈਸ ਰੱਖਿਆ ਤੁਸੀਂ?
ਇਹ 2,80,000 ਰੁਪਏ ਵੀਰੇ।
2,80,000। ਜਿਹੜਾ ਇੱਕ ਆ ਸਾਈਡ ਤੇ ਖੜਾ ਇੱਧਰ ਬਾਈ ਰਾਮ, ਇਹ ਬੱਚੇ ਦਾ ਕੀ ਰੇਟ ਰੱਖਿਆ ਆਪਾਂ?
ਇਹ ਬੱਚਾ ਵੀਰੇ, ਇਹਦਾ ਵੀਰੇ 95,000 ਰੁਪਏ ਜੀ।
95,000 ਆ।
ਹਾਂਜੀ।
ਇਹਦਾ ਕੋਈ ਬਲੱਡ ਲਾਈਨ ਦਾ ਪਤਾ ਕਿਵੇਂ ਆ?
ਨਹੀਂ ਵੀਰੇ, ਅਨਨੋਨ ਹੀ ਹੈ।
ਇਹ ਵੀ ਅਨਨੋਨ ਆ।
ਹਾਂਜੀ ਹਾਂ। ਜਿਹੜੀ ਵੀਰੇ ਪਤਾ ਉਹੀ ਕਵਾਂਗੇ, ਦੂਜੇ ਕਹਿਣ ਦਾ ਕੋਈ ਫਾਇਦਾ।
ਤੇ ਹਾਂ ਹਾਂ, ਸਹੀ ਆ ਬਈ। ਹਾਂ, ਬਾਅਦ ਦੇ ਵਿੱਚ ਅਗਲਾ ਤਾਂ ਹੁਣ ਪ੍ਰੂਫ ਹੀ ਦੇਖੂਗਾ ਨਾ, ਸੱਚ ਤਾਂ ਸੱਚ ਹੀ ਸਾਹਮਣੇ ਆਉਣਾ ਹੀ ਹੁੰਦਾ ਹਨਾ।
ਹਾਂ ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂ।
ਤੇ ਇਹਦੀ ਹਾਈਟ ਕਿੰਨੀ ਹੋ ਬਾਈ?
ਇਹਦੀ ਹਾਈਟ ਵੀਰੇ, ਉਮਰ ਬਹੁਤ ਛੋਟੀ ਹੈ, 5 ਮਹੀਨੇ ਦਾ ਬੱਚਾ, ਉਸ ਹਿਸਾਬ ਨਾਲ ਬਹੁਤ ਚੰਗਾ ਬੱਚਾ।
5 ਮਹੀਨੇ ਦੇ, 5 ਮਹੀਨੇ ਦਾ, 5 ਮਹੀਨੇ ਦੇ ਹਿਸਾਬ ਨਾਲ ਤਾਂ ਬਹੁਤ ਹਾਈਟ ਬਾਈ ਦੀ, ਸੋਹਣਾ ਬੱਚਾ ਹਨਾ।
ਹਾਂ, ਬਹੁਤ ਬਹੁਤ ਚੰਗਾ ਬੱਚਾ ਵੀਰੇ, ਪਲਿਆ ਪੁਲਿਆ ਸੋਹਣਾ ਬੱਚਾ।
ਹਾਂ ਹਾਂ, ਮੂਹਰੇ ਨੀਵਾਂ ਬਹੁਤ ਖੜਾ ਇੱਕ।
ਹਾਂ, ਉਹ ਹਾਂ ਥੋੜਾ ਓਪਰਾ ਕਰਦਾ ਕਰਕੇ ਥੋੜਾ ਘਰੇ ਜਾਨਵਰ ਬਾਈ ਖੁੱਲੇ ਹੁੰਦੇ ਆ, ਇੱਥੇ ਜਾਨਵਰ ਜੋ ਬੰਨਿਆ ਜਾਂਦਾ।
ਹਾਂ ਹਾਂ, ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਸੋ ਬਾਈ ਤੁਸੀਂ ਗੱਲ ਕੀਤੀ ਰਾਮ ਧੂੜਕੋਟ ਨਾਲ, ਇਹ ਪਿੰਡ ਧੂੜਕੋਟ ਆ ਨਿਹਾਲ ਸਿੰਘ ਵਾਲੇ ਦੇ ਲਾਗੇ, ਮੇਰੇ ਪਿੰਡੋਂ ਬਾਈ, ਮੇਰਾ ਮਿੱਤਰ ਵੀ ਹੈ ਅਜੀਜ਼। ਤੁਸੀਂ ਲੈਣੇ ਆ ਜਿਵੇਂ ਬਾਈ ਨੇ ਜਿੰਨਾ ਇਕੱਲੇ ਇਕੱਲੇ ਹਰੇਕ ਚੀਜ਼ ਦਾ ਰੇਟ ਦੱਸਿਆ, ਬਛੇਰੇ, ਘੋੜੀਆਂ, ਘੋੜੇ ਜੋ ਵੀ ਹਨਾ, ਤਾਂ ਬਾਈ ਨਾਲ ਕੰਟੈਕਟ ਕਰ ਸਕਦੇ ਹੋ ਕਿਸੇ ਵੀ ਵੇਲੇ। ਤੇ ਬਾਈ ਜੀ ਕਹਿੰਦੇ ਜੇਕਰ ਦੂਰ ਤੋਂ ਆਉਂਦਾ ਉਹਦੀ ਰਿਹਾਇਸ਼ ਦਾ ਵੀ ਪ੍ਰਬੰਧ ਹੋ ਸਕਦਾ ਹਨਾ। ਤੇ ਬਾਕੀ ਐਕਸਟਰਾ ਫੀਸ ਤੁਹਾਡੀ ਕਿਹੜੀ ਕਹੀ ਤੁਸੀਂ ਜੇ?
ਤਾਂ ਵੀਰੇ ਫੀਸ ਜਿਹੜੀ ਆਪਣੇ ਘੋੜੇ ਦੀ 31,000 ਰੁਪਿਆ, ਛੋਟੇ ਦੀ 21,000 ਰੁਪਿਆ।
ਹਾਂ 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 ਹਾਂ
ਜੇ ਅਗਲਾ ਜਿੰਨਾ ਟਾਈਮ ਰੱਖੂਗਾ ਉਹਦੀ ਐਕਸਟਰਾ ਫੀਸ ਆ ਜੀ।
ਹਾਂ, ਜਿੰਨਾ ਟਾਈਮ ਰੱਖੋਗੇ ਉਹਦੀ ਐਕਸਟਰਾ ਚਾਰਜ, ਉਹ ਤੁਸੀਂ ਫੋਨ ਤੇ ਰਾਬਤਾ ਕਾਇਮ ਹੋ ਜਾਓ।
ਹਾਂ ਹਾਂ, ਉਹ ਤਾਂ ਰਾਬਤਾ। ਹਾਂਜੀ, 9840 ਵੀਰੇ 75068।
ਆਪਣਾ ਨੰਬਰ ਬੋਲਿਓ ਬਾਈ ਰਾਮ ਜੀ।
ਹਾਂਜੀ
9814075068 ਨੰਬਰ ਕੈਪਸ਼ਨ ਦੇ ਵਿੱਚ ਵੀ ਲਿਖਾਂਗੇ ਆਪਾਂ, ਤੇ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਜੇ ਕੋਈ ਪਰਚੇਜ ਕਰਨਾ ਚਾਹੁੰਦਾ। ਬਹੁਤ ਸੋਹਣੇ ਵਛੇਰੇ ਆ, ਦੇਖਿਆ ਤੁਸੀਂ ਘੋੜੇ ਘੋੜੀਆਂ ਬਹੁਤ ਸੋਹਣੇ ਆ ਬਾਈ ਕੋਲੇ। ਤੇ ਬਾਈ ਕਾਫੀ ਲੰਮੇ ਸਮੇਂ ਤੋਂ ਰੱਖਦਾ ਤੂੰ?
ਵੀਰੇ, 2011 ਤੋਂ ਰੈਗੂਲਰ।
2011 ਤੋਂ ਹਨਾ, ਸ਼ੌਂਕ ਆ ਤੁਹਾਨੂੰ ਹਨਾ।
ਹਾਂਜੀ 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 ਹਾਂਜੀ
ਮੈਂ ਦੇਖਿਆ ਹੁਣ ਆਪਾਂ ਦੇਖਦੇ ਰਹਿੰਦੇ ਪਿੰਡ ਦੇ ਵਿੱਚ, ਕਾਫੀ ਲੰਬੇ ਸਮੇਂ ਤੋਂ ਰੱਖਿਆ, ਤੁਹਾਨੂੰ ਨੌਲੇਜ ਵੀ ਹੈਗੀ ਇਹ ਚੀਜ਼ ਬਾਰੇ ਹਨਾ।
ਹਾਂਜੀ ਹਾਂਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਪਿੰਡ ਦਾ ਵੀਰੇ ਬੱਸੀਆਂ ਪਿੰਡ ਆ ਰਾਏਕੋਟ ਦੇ ਬਿਲਕੁਲ ਨਾਲ, ਹਾਂ, ਲੁਧਿਆਣਾ ਜ਼ਿਲ੍ਹਾ।
ਬੱਸੀਆਂ ਰਾਏਕੋਟ ਦੇ ਲਾਗੇ, ਲੁਧਿਆਣਾ ਜ਼ਿਲ੍ਹਾ। ਤੇ ਤੁਹਾਨੂੰ ਸ਼ੌਂਕ ਕਦੋਂ ਤੋਂ ਘੋੜਿਆਂ ਦਾ ਜੀ?
ਹਾਂਜੀ ਹਾਂਜੀ। ਹੋ ਗਏ ਵੀਰੇ 10 ਸਾਲ।
10 ਸਾਲ। ਹੋਰ ਵੀ ਆਪਣੇ ਕੋਲ ਇੱਕ ਹੀ ਹੈ ਜੀ?
ਹਾਂ ਵੀਰੇ, ਇੱਕ ਵਛੇਰੀ ਆ ਤੇ ਇੱਕ ਇਹਦੀ ਭੈਣ ਹੀ ਆ।
ਠੀਕ ਹੈ ਜੀ, ਠੀਕ ਠੀਕ ਹੈ। ਇਹਦਾ ਨਾਮ ਕੀ ਹੈ ਜੀ?
ਇਹਦਾ ਨਾਮ ਫਤਿਹ ਹੈ ਵੀਰੇ।
ਫਤਿਹ।
ਹਾਂਜੀ।
ਤੇ ਇਹਦੀ ਹਾਈਟ ਕਿੰਨੀ ਹੋਊ?
ਇਹਦੀ ਹੋ ਗਈ 67 ਇੰਚ, ਮਤਲਬ 67 ਇੰਚ ਹੋ ਗਈ।
60 67 ਹੈ।
ਹਾਂ, ਹਜੇ ਦੋ ਦੰਦ ਦੀ ਬੱਚੇ ਹੀ ਆ ਜੀ।
ਬੱਚਾ ਹੀ ਆ। ਕਿੰਨੀ ਏਜ ਹੈ ਕਿੰਨੀ?
ਹਾਂ, ਇਹਦੀ 32 ਮਹੀਨੇ ਦਾ ਹੋ ਗਿਆ ਇਹ।
32 ਮਹੀਨੇ ਦਾ ਤੇ
ਹਾਂ, 30, ਹਾਂ, 32 ਮੰਥ ਦਾ ਹੋ ਗਿਆ।
ਹਾਂ, 32 ਮੰਥ ਦਾ। ਤੇ ਹਾਈਟ ਬਹੁਤ ਕੀਤੀ ਘੋੜੇ।
ਹਾਂ, ਹਾਈਟ ਬਹੁਤ ਕੀਤੀ ਆ।
ਹਾਂ, 67 ਇੰਚ ਦੀ। ਤੇ ਇਹਦਾ ਮਤਲਬ ਕਿ ਸੇਲ ਤੇ?
ਮਤਲਬ ਹਾਈਟ ਇਹਦੀ 7-8 ਸਾਲ ਵਧਣ ਤੇ ਹੀ ਆ ਜੀ ਤਾਂ ਟਾਈਮ ਬਹੁਤ ਹੈ ਇਹਦੇ ਕੋਲ।
ਹਾਂਜੀ ਹਾਂਜੀ, ਉਹੀ ਕਹਿ ਰਿਹਾ ਨਾ ਵੀ ਹਾਈਟ ਬਹੁਤ ਆ ਘੋੜੇ ਦੀ।
ਕੱਲਾ ਹਾਈਟ ਨਹੀਂ ਹੈਗੀ, ਇਹਦੀ ਨੈਕ ਪ੍ਰੋਫਾਈਲ ਆ, ਫੇਸ ਦੀ ਪ੍ਰੋਫਾਈਲ ਆ, ਲੈਂਥ ਆ ਘੋੜੇ ਦੀ।
ਹਾਂ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਬਹੁਤ ਜ਼ਿਆਦਾ ਮਤਲਬ ਇਹਦੇ ਬੈਕ ਸਾਈਡ ਤੋਂ ਵੀ ਪੂਰੇ ਆ, ਉਹ ਵੀ ਮਤਲਬ ਬਾਡੀ ਵਨ ਤੋਂ ਸਾਰੇ ਖੁੱਲ੍ਹਾ ਗਾ, ਇਹ ਤੋਂ ਮਤਲਬ ਪਰਫੈਕਟ ਆ ਜੇ ਦੇਖਿਆ ਜਾਵੇ।
ਹਾਂ ਹਾਂ, ਪਰਫੈਕਟ ਆ ਬੈਕ। ਹਾਂ ਹਾਂ ਹਾਂ। ਤੇ ਆਪਾਂ ਸੇਲ ਲਈ ਕਿ ਮੀਟ ਲਈ?
ਹਾਂਜੀ ਹਾਂਜੀ ਵੀਰੇ। ਨਹੀਂ ਨਹੀਂ ਵੀਰੇ, ਇਹ ਇਕੱਲਾ ਸਟੱਡੀ ਸਰਵਿਸ ਦੇ ਲਈ ਆ ਆਪਣੇ, ਹਾਂ, ਮੀਟਿੰਗ ਦੇ ਲਈ ਆ।
ਸਰਵਿਸ ਦੇ ਲਈ। ਤੇ ਕੀ ਰੱਖਿਆ ਆਪਾਂ ਪ੍ਰਾਈਸ?
ਹਜੇ ਬੱਚਾ ਹੀ ਆ, ਹੁਣੇ ਛੱਡਣ ਹੀ ਲੱਗਿਆ, ਸਟਾਰਟਿੰਗ ਹੀ ਕੀਤੀ ਆ 26 ਮਹੀਨਿਆਂ ਤੋਂ।
ਹਾਂਜੀ ਹਾਂਜੀ ਹਾਂਜੀ,
ਜਿੰਨੀਆਂ ਘੋੜੀਆਂ ਭਰਾਈਆਂ ਨੇ ਸਾਰੀਆਂ 4-5 ਮਹੀਨੇ ਦੀਆਂ ਸਾਰੀਆਂ ਮਤਲਬ ਸੁਪਰ ਆ। ਹਾਂ, ਪਾਸ ਹੋ ਗਈਆਂ ਸਾਰੀਆਂ।
ਠੀਕ ਹੈ, ਪਾਸ ਹੋ ਗਈਆਂ ਨੇ।
ਹਾਂ,
ਤੇ ਬੱਚਾ ਬੁੱਚਾ ਨਹੀਂ ਹਜੇ ਆਇਆ ਕੋਈ ਮਾਰਕੀਟ 'ਚ?
ਬੱਚਾ ਵੀਰੇ 32 ਮਹੀਨੇ ਦਾ ਹੋਇਆਗਾ, ਆਪ ਹੀ ਇਹ ਬੱਚਾ ਗਾ, ਕਿਉਂਕਿ 26-27 ਮਹੀਨੇ ਦਾ ਛੱਡਣ ਲੱਗੇ ਆ ਇਹਨੂੰ।
ਹਾਂ, ਉਮਰ ਛੋਟੀ ਆ ਹਜੇ। ਹਾਂਜੀ, ਆਪ ਹੀ ਬੱਚਾ। ਹਾਂਜੀ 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 ਹਾਂਜੀ, ਉਹੀ ਤਾਂ ਕਹਿ ਰਿਹਾ।
ਉਹ ਹਿਸਾਬ ਨਾਲ ਕਿੰਨੀਆਂ ਘੋੜੀਆਂ ਕ੍ਰਾਸ ਕਰਾਈਆਂ, ਸਾਰੀਆਂ ਹੀ 3-4 ਮਹੀਨਿਆਂ ਦੀਆਂ ਸਾਰੀਆਂ ਗੱਭਣ ਆ।
ਠੀਕ ਹੈ, ਠੀਕ ਹੈ।
ਇੱਕ ਗੱਲ ਹੋਰ ਵੀ ਆ ਕਿ ਜਿੰਨੀਆਂ ਵੀ ਘੋੜੀਆਂ ਕ੍ਰਾਸ ਹੋਈਆਂ, ਚਾਹੇ ਆਪਾਂ ਇੱਕ ਵਾਰੀ ਛੱਡਿਆ ਚਾਹੇ ਦੋ ਵਾਰੀ ਛੱਡਿਆ, ਸਾਰੀਆਂ ਮਤਲਬ ਪਾਸ ਆ।
ਹਾਂਜੀ ਜੀ ਜੀ, ਪਾਸ ਆ ਘੋੜੀਆਂ, ਮਤਲਬ ਕਿ ਹਾਂ ਵਧੀਆ ਪਰਫੈਕਟ ਘੋੜਾ ਤੁਹਾਡਾ।
ਹਾਂ, ਸਾਰੀਆਂ ਚੈੱਕ ਹੋ ਗਈਆਂ, ਚੈੱਕ ਪਾਸ ਹੋ ਗਈਆਂ। ਹਾਂਜੀ ਹਾਂਜੀ।
ਤੇ ਇਹਦਾ ਕੀ ਤੁਸੀਂ ਰੱਖਿਆ ਮੀਟ ਦਾ ਰੇਟ?
ਇਹਦਾ ਵੀਰੇ 25 ਰੱਖਿਆ ਗਾ, 25,000 ਰੁਪਏ ਰੱਖਿਆ ਆਪਾਂ।
25,000 ਰੁਪਏ ਰੱਖਿਆ।
ਜੈਨੂਅਨ ਜੀ ਫੀਸ ਰੱਖੀ ਆ, ਜਿਹੜਾ ਘੋੜਾ ਜਿਹਦੇ ਹਿਸਾਬ ਦੇ ਨਾਲ ਕੋਈ ਹਾਂ ਹਾਂ, ਬਿਲਕੁਲ ਜੈਨੂਅਨ ਰੱਖੀ ਆ ਉਹ ਵੀ।
ਠੀਕ ਹਾਂ ਹਾਂ, ਘੋੜੇ ਦੇ ਹਿਸਾਬ ਨਾਲ ਫੀਸ ਤੁਹਾਡੀ ਜੈਨੂਅਨ ਨਹੀਂ ਲੱਗ ਰਹੀ ਆ।
ਇਹ ਤਾਂ ਸ਼ੌਂਕ ਵਜੋਂ ਰੱਖਿਆ ਹੋਇਆ ਹੈਗਾ ਤੇ ਉਹ ਤਾਂ ਕਰਕੇ ਫੀਸ ਵੀ ਆਪਾਂ ਜੈਨੂਅਨ ਰੱਖੀ ਆ ਤਾਂ ਕਰਕੇ।
ਸ਼ੌਂਕ ਆ ਤੁਹਾਡਾ। ਹਾਂਜੀ ਹਾਂਜੀ ਹਾਂਜੀ। ਠੀਕ ਠੀਕ। ਤੇ ਵੀਰੇ ਬਾਈ ਚਾਂਸ ਕੋਈ ਬੰਦਾ ਦੂਰ ਨੇੜੇ ਤੋਂ ਦਾ ਕੋਈ ਪ੍ਰਬੰਧ ਹੈ ਤੁਹਾਡੇ ਕੋਲ ਇੱਕ ਅੱਧਾ ਦਿਨ ਰਹਿਣ ਦਾ?
ਹਾਂ ਵੀਰੇ, ਇੱਕ ਅੱਧੇ ਦਿਨ ਤਾਂ ਹੋ ਸਕਦਾ ਪਰ ਜ਼ਿਆਦਾ ਨਹੀਂ, ਕਿਉਂਕਿ ਤੇ ਗੱਲ ਹੋਰ ਵੀ ਆ, ਜੇ ਕੋਈ ਬਾਈ ਚਾਂਸ ਗੱਭਣ ਨਹੀਂ ਰਹਿੰਦੀ ਤਾਂ ਦੂਜੀ ਵਾਰੀ ਜਿਹੜਾ ਜਿੰਨਾ ਟਾਈਮ ਉਹ ਗੱਭਣ ਨਹੀਂ ਰਹਿੰਦੀ, ਆਪਾਂ ਉਹਨੂੰ ਮਤਲਬ ਇਹਦੀ ਸਟੱਡ ਸਰਵਿਸ ਦੇਵਾਂਗੇ।
ਜ਼ਿਆਦਾ ਨਹੀਂ। ਹਾਂਜੀ ਹਾਂਜੀ, ਠੀਕ।
ਇਹ ਨਹੀਂ ਹੋਊਗਾ ਕਿ ਤੁਹਾਡਾ ਫੋਨ ਦੂਜੀ ਵਾਰੀ ਨਹੀਂ ਚੱਕਿਆ ਜਾਊਗਾ।
ਹਾਂਜੀ ਹਾਂਜੀ, ਠੀਕ ਹੈ।
ਕਈ ਵਾਰੀ ਕੀ ਹੁੰਦਾ ਹੈਗਾ।
ਬਾਈ ਜੀ ਕਹਿੰਦੇ ਜੇਕਰ ਘੋੜੀ ਨਹੀਂ ਰਹਿੰਦੀ ਤੇ ਸਰਵਿਸ ਦੁਬਾਰਾ ਦੇਵਾਂਗੇ, ਫੋਨ ਵੀ ਚੱਕਾਂਗੇ, ਹਨਾ? ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਥੋੜਾ ਜਿਹਾ।
ਹਾਂ ਹਾਂ, ਇਹ ਨਹੀਂ ਹੈਗਾ ਕਿ ਫੋਨ 9872748402, 98727 48402।
ਬਹੁਤ ਸ਼ਾਨਦਾਰ ਘੋੜਾ ਦੇਖ ਰਹੇ ਹੋ ਤੁਸੀਂ ਤੇ ਬਹੁਤ ਵਧੀਆ ਸਰਵਿਸ ਆ ਬਾਈ ਦੀ। ਘੋੜੇ ਦੀ ਹਾਈਟ ਦੇਖੋ ਏਜ ਦੇ ਹਿਸਾਬ ਨਾਲ, ਤਾਂ ਬਾਈ ਨੂੰ ਜਰੂਰ ਕੰਟੈਕਟ ਕਰੋ ਜੇ ਕੋਈ ਚਾਹਵਾਨ ਆ।
ਹਾਂ, ਆਜ਼ਾਦ ਦਾ ਪੋਤਾ ਹੈਗਾ, ਮੱਝੂ ਕੇ ਬਲੱਡ ਲੈਣਾ।
ਆਜ਼ਾਦ ਦਾ ਪੋਤਾ, ਮੱਝੂ ਕੀ ਬਰੜ ਸੈਂਸਾ ਦਾ, ਜਲਾਲ ਦੀ ਵਾਲਾ ਸੈਂਸਾ ਉਹਦਾ ਪੁੱਤਰ ਹੈ
ਹਾਂ ਹਾਂ, ਸੈਂਸਾ ਦਾ ਪੁੱਤਰ ਆ ਇਹ, ਸੈਂਸਾ ਕੋੜਾ ਜਲਾਲਦੀ ਵਾਲਾ। ਹਾਂ, ਉਹਦਾ ਪੁੱਤਰ ਆ, ਆਜ਼ਾਦ ਦਾ ਪੋਤਾ ਹੈਗਾ ਇਹ।
ਜੀ।
ਠੀਕ ਆ।